ਆਲਿਆਂ ਦਾ ਲਾਜ਼ਿਰ ਭੁੱਲਰ ਵੀ ਲੋਹੜੀਆਂ ਚਾਟਿਆ ਤੇਰੇ ਨੂੰ ਮੈਂ ਕੋਈ ਗੁੱਡੀ ਘੜ ਕੋ ਸੁਨਿਆਰਾ ਨਹੀਂ ਇਹਨੂੰ ਕਿਰਨ ਦਰگە ਨੂੰ ਇੱਥੇ ਲੋਕ ਕਹਿੰਦੇ ਗੁੱਡੀ ਘੜ ਸੁਨਿਆਰਾ ਆਹ ਦੇਖ ਲਈ ਹੈ ਸੁਨਿਆਰਾ ਆਹ ਦੇਖ ਰਹੀ ਉਹਨੇ ਤੇ ਜਾ ਤੂੰ ਬੜੀਆਂ ਵਡਿੱਕੀਆਂ ਕੀਤੀਆਂ ਕੀਤੀਆਂ ਬੜੀਆਂ ਗੱਲਾਂ ਕੀਤੀਆਂ ਆ ਜੱਟ ਤੈਨੂੰ ਲੜਗਾ ਕੱਲ ਦੀ ਰੈਲੀ ਦੇ ਵਿੱਚ ਪੱਟੀ ਮਾਈ ਪੈਲਸ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ ਉਹ ਮੈਂ ਸਾਬਕਾ ਐਮਐਲਏ ਜਿਹੜਾ ਕਾਂਗਰਸ ਦਾ ਹਰਮਿੰਦਰ ਸਿੰਘ ਗਿੱਲ ਨੂੰ ਕਹੀਆਂ ਉਹਦੇ ਵਿੱਚ ਮੇਰੇ ਭਰਾ ਨੇ ਬਰਾਦਰੀਆਂ ਜਿੰਨੀਆਂ ਵੀ ਆਉਂ ਸਾਰੇ ਮੇਰੇ ਭਰਾ ਮੇਰੇ ਪਰਿਵਾਰਾਂ ਦੀ ਕਰਾਇਆ ਤੇ ਮੈਂ ਜੋ ਗੱਲ ਕਹੀ ਆ ਉਹ ਸਾਬਕਾ ਐਮਐਲਏ ਰਮਿੰਦਰ ਸਿੰਘ ਗਿੱਲ ਨੂੰ ਕਹੀ ਕਿਸੇ ਬਰਾਦਰੀ ਨੂੰ ਨਹੀਂ ਕਹੀ ਤੇ ਜੇ ਕਿਸੇ ਨੂੰ ਲੱਗਦਾ ਮੇਰੇ ਭਰਾ ਨੂੰ ਕਿਸੇ ਬਰਾਦਰੀ ਨੂੰ ਕੇਸ ਕੋ ਕੀਆ ਜਾਂਦੀ ਹੈ ਲੱਗਦਾ ਸਾਨੂੰ ਯਾਦ ਹੈ ਸਰਵਾਦੀ ਮਾਮਲੇ ਦਾ میرا ਕੋਈ ਮਕਸਦ ਨਹੀਂ ਹੈ ਕਿ ਇਹੋ ਕੇਸ ਚਾਹਦਾ ਜਿੰਨ ਲੱਗ ਭਾ ਕੇ ਇੱਕ ਸਾਲ ਹੋ ਗਿਆ ਸੀ ਇਹ ਸਾਫ ਹੈ ਕਹਿੰਦੇ ਸਾਡੇ ਸਾਰੇ ਪੂਰੇ ਪੰਜਾਬ ਵਾਲੇ ਤੇਰੇ ਬਾਰੇ ਕਿਹਜਾ ਥੱਲਾ ਜਿਹੜੀ ਗੱਲ ਹੈ ਜੀ ਉਹ ਗੱਲਾਂ ਤੇ ਅਸਲ ਤੇਨੂੰ ਪੱਟੀ ਚ ਇਤਾਂ ਗਿੱਜਿਆ ਤੋਂ ਮੇਰੇ ਕੋਲ ਅਜਿਹੀ ਬਾਤੀ ਹੋ ਗਈ ਉਹ ਗੱਲਾਂ ਮੋਟੀਆਂ ਜੀਆਂ ਪਰ ਫੇਰ ਆਪ ਜੁਰਤੀ ਮਾफी ਮੰਗਣਾ ਮੇਟਰਾਬਾਤ ਐਸ ਬਰਾਦੀਆਂ ਸੀ ਬਰਾਦਿਆ ਜਨਰਲ ਬਰਾਦੀਆਂ ਜਿੰਨੇ ਵੀ ਭਾਈ ਕਰਾ ਪੈਸਾ ਆ ਗਿਆ ਮੇਰੀ ਪਰਿਵਾਰਾਂ ਦੇ ਨਰਾ ਕਿਸੇ ਨੂੰ ਠੀਕ ਨਹੀਂ ਆ ਮੈਂ ਉਸੇ ਤੋਂ ਮਾਫੀ ਲੈਣ ਦੀ ਕੋਸ਼ਿਸ਼ ਹੋਣਾ ਤੁਹਾਨੂੰ ਮੰਨੀ ਪਤਾ ਇਸ ਗੱਲ ਤੋਂ ਆਪਾਂ ਇਹ ਨਹੀਂ ਕਰੀ ਤਾਂ ਵੀ ਇਸ ਤਰ੍ਹਾਂ ਕੁੱਝ ਕਰਕੇ ਮੇਰਾ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਧੰਨਵਾਦ ਮੈਂ ਵੀ ਜੱਟਾਂ ਤੋਂ ਤੇ ਆ ਭੁੱਲਣਾ ਦਾ ਵਟੀ ਫਰੀਹਾੜੀ ਵਾਲਿਆਂ ਦਾ ਲਾਜ਼ਿਰ ਭੁੱਲਣ ਵੀ ਲੋਹੜਿਆ ਚਾਟਿਆ ਤੇਰੇਆਂ ਨੂੰ ਮੈਂ ਕੋਈ ਗੁੱਡੀ ਘੜ ਕੇ ਸਨੇਹਾਰਾ ਨਹੀਂ ਇਹਨੂੰ ਕਿਰਨ ਸਰਕੇ ਨੂੰ ਇੱਥੇ ਲੋਕਾਂ ਦੇ ਗੁੱਡੀ ਘੜ ਕੇ ਸਨੇਹਾਰਾ ਆਹ ਦੇਖ ਨਹੀਂ ਹੈ ਆਹ ਦੇਖ ਰਹੀ ਹੋਣ ਤੇ ਜਾ ਤੂੰ ਬੜੀਆਂ ਵਧੀਕੀਆਂ ਕੀਤੀਆਂ ਕੀਤੀਆਂ ਬੜੀਆਂ ਗੱਲਾਂ ਕੀਤੀਆਂ ਆਹ ਜੱਟ ਤੈਨੂੰ ਨਰਕਾਰ ਕੱਲ ਦੀ ਰੈਲੀ ਦੇ ਵਿੱਚ ਪੱਕੀ ਮਾਈ ਪੈਲਸ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ ਉਹ ਮੈਂ ਸਾਬਕਾ ਐਮਐਲਏ ਜਿਹੜਾ ਕਾਂਗਰਸ ਦਾ ਹਰਮਿੰਦਰ ਸਿੰਘ ਗਿੱਲ ਨੂੰ ਕਹੀਆਂ ਉਹਦੇ ਵਿੱਚ ਮੇਰੇ ਭਰਾ ਨੇ ਬਰਾਦਰੀਆਂ ਜਿੰਨੀਆਂ ਵੀ ਆ ਸਾਰੇ ਮੇਰੇ ਭਰਾ ਮੇਰੇ ਪਰਿਵਾਰਾਂ ਦੀ ਤਰ੍ਹਾਂ ਐ ਤੇ ਮੈਂ ਜੋ ਗੱਲ ਕਹੀ ਆ ਉਹ ਸਾਬਕਾ ਐਮਐਲਏ ਰਮਿੰਦਰ ਸਿੰਘ ਗਿੱਲ ਨੂੰ ਕਹੀ ਕਿਸੇ ਭਰਾ ਦੀ ਉਹ ਨਹੀਂ ਕਹੀ ਤੇ ਜੇ ਕਿਸੇ ਨੂੰ ਲੱਗਦਾ ਮੇਰੇ ਭਰਾ ਨੂੰ ਕਿਸੇ ਬਰਾਦਰੀ ਨੂੰ ਕੇਸ ਪੋਚੀਆ ਜਾਂਦੀ ਹੈ ਲੱਗਦਾ ਸਾਨੂੰ ਯਾਦ ਹੈ ਸਰਵਾਦੀ ਮਾਰੀਆ ਗਿਰਾ ਕੋਈ ਮਕਸਦ ਨਹੀਂ ਕਿ ਇਹਨੂੰ ਕੇਸ ਚਾਹੁੰਦਾ ਇਹ ਲਗਭਗ 1 ਸਾਲ ਹੋ ਗਿਆ ਸੀ ਕਿ ਸਾਫ ਦਾ ਇਹਦੇ ਸਾਡੇ ਸਣੀ ਪੂਰੇ ਪੰਜਾਬ ਵਾਲੇ ਮੇਰੇ ਬਾਰੇ ਜਿਹੜਾ ਜੱਜ ਜਿਹੜੀ ਪੁਰਾਣੀ ਗੱਲ ਹੈ ਕਿ ਨਹੀਂ ਉਹ ਗੱਲਾਂ ਇਹਦੇ ਤੇ ਅਸਲ ਤੇ ਨੁਪਟੀ ਚ ਇਹ ਤਾਂ ਕਹਿਜਾ ਤੋਂ ਮੇਰੇ ਕੋ ਬਾਕੀ ਹੋ ਗਏ ਉਹ ਗੱਲਾਂ ਮੋਟਕਣ ਗਿਆ ਪਰ ਫੇਰ ਹੱਥ ਛੋੜ ਕੇ ਮਾफी ਮੰਗਦਾ ਮੇਤਰਾ ਨਾਲ ਐਸਪੀ ਬਰਾਦਰੀਆਂ ਸੀ ਬਰਾਦਰੀਆ ਜਨਰਲ ਬਰਾਦਰੀਆਂ ਵੀ ਪਾਈ ਚਾਰਾ ਮੈਂ ਇੱਥੇ ਆ ਗਿਆ ਮੇਰੀ ਪਰਿਵਾਰਾਂ ਦਾ ਇੱਕ ਇੱਕ ਦੀਆਂ ਮੈਂ ਉਸੇ ਸੇਵਾ ਕਰਨੇ ਲੱਗੇ ਸੀ ਰੋਣਾ ਸੀ ਕੋਈ ਮਾफी ਮੰਗਦਾ ਇਸ ਗੱਲ ਨੂੰ ਛੱਪਾ ਇੰਨੀ ਕਰਾਪਟੀ ਜੀ ਦਾ ਇਹ ਨੀਰਾ ਕਿਸੇ ਨੂੰ ਥੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਸੀ ਧੰਨ